ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ, ਜੇਕਰ ਤੁਸੀਂ K V S ਦੇ ਵਿੱਚ ਐਜ਼ ਅ ਟੀਚਰ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਯੋਗਤਾ ਕੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਇਨ ਫਿਊਚਰ ਆਉਣ ਵਾਲੀ ਰਿਕਰੂਟਮੈਂਟ ਦੇ ਵਿੱਚ ਅਪਲਾਈ ਕਰਦੇ ਹੋ ਐਜ਼ ਅ P R T, ਜਿਹਨੂੰ ਤੁਸੀਂ ਪ੍ਰਾਇਮਰੀ ਟੀਚਰ ਜਾਂ ਫਿਰ E T T teacher ਕਹਿੰਦੇ ਹੋ, ਜਾਂ ਫਿਰ T G T, ਜਿਹਨੂੰ ਤੁਸੀਂ ਪੰਜਾਬ ਵਿੱਚ ਮਾਸਟਰ ਕਾਡਰ ਟੀਚਰ ਕਹਿੰਦੇ ਹੋ, ਜਾਂ ਫਿਰ P G T teacher, Punjab ਵਿੱਚ ਤੁਸੀਂ ਇਹਨੂੰ ਲੈਕਚਰਾਰ ਟੀਚਰ ਕਹਿੰਦੇ ਹੋ। ਸੋ ਜੇਕਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਯੋਗਤਾ ਕੀ ਹੋਣੀ ਚਾਹੀਦੀ ਹੈ, ਤੁਹਾਡੀ ਉਮਰ ਸੀਮਾ ਕੀ ਹੋਣੀ ਚਾਹੀਦੀ ਹੈ, ਇਹਨਾਂ ਗੱਲਾਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਆ। ਐਂਡ ਫਿਊਚਰ ਦੇ ਵਿੱਚ ਤੁਹਾਨੂੰ ਛੇਤੀ ਹੀ K V S ਦੀਆਂ ਵੈਕੈਂਸੀਜ਼ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਗੱਲ ਕਰ ਰਹੇ ਹਾਂ K V S ਦੇ ਵਿੱਚ ਅਪਲਾਈ ਕਰਨ ਦੇ ਲਈ ਜਿਹੜੀ ਤੁਹਾਡੀ ਉਮਰ ਸੀਮਾ ਹੈਗੀ ਆ ਜੀ, ਉਹ ਕਿੰਨੀ ਹੋਣੀ ਚਾਹੀਦੀ ਹੈ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਿੰਗਲ ਸਕਰੀਨ ਤੇ, primary teacher, primary teacher music, T G T, P G T, librarian, vice principal, principal and assistant commissioner ਦੀ ਗੱਲ ਕੀਤੀ ਗਈ ਹੈ। ਵੈਸੇ ਆਪਾਂ ਮੇਨਲੀ ਗੱਲ ਕਰਾਂਗੇ P R T, T G T and P G T ਦੀ। ਸੋ ਤੁਸੀਂ ਦੇਖ ਸਕਦੇ ਹੋ, ਪ੍ਰਾਇਮਰੀ ਟੀਚਰ ਦੀ ਜਿਹੜੀ ਮੈਕਸਿਮਮ ਏਜ ਲਿਮਿਟ ਹੈਗੀ ਹੈ ਜੀ, ਉਹ ਹੈਗੀ ਹੈ ਤੀਹ ਸਾਲ, P R T music ਦੀ ਵੀ ਤੀਹ ਸਾਲ। T G T post ਵਿੱਚ ਅਪਲਾਈ ਕਰਨ ਦੇ ਲਈ ਪੈਂਤੀ ਸਾਲ ਤੁਹਾਡੀ ਉਮਰ ਮੈਕਸਿਮਮ ਦੀ ਗੱਲ ਕੀਤੀ ਜਾ ਰਹੀ ਹੈ। P G T ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚਾਲੀ ਸਾਲ, ਲਾਇਬ੍ਰੇਰੀਅਨ ਪੈਂਤੀ ਸਾਲ, ਵਾਈਸ ਪ੍ਰਿੰਸੀਪਲ ਪੰਤਾਲੀ ਸਾਲ, ਪ੍ਰਿੰਸੀਪਲ ਪੰਜਾਹ ਸਾਲ, ਅਸਿਸਟੈਂਟ ਕਮਿਸ਼ਨਰ ਪੰਜਾਹ ਸਾਲ। ਐਂਡ ਇੱਥੇ ਫੀਮੇਲਸ ਨੂੰ ਦਸ ਸਾਲ ਦੀ ਏਜ ਰਿਲੈਕਸੇਸ਼ਨ ਵੀ ਦੇਖਣ ਨੂੰ ਮਿਲਦੀ ਹੈ। P G T principal and vice principal ਨੂੰ ਛੱਡ ਕੇ P R T and T G T ਦੇ ਵਿੱਚ ਲਗਭਗ ਦਸ ਸਾਲ ਦੀ ਏਜ ਰਿਲੈਕਸੇਸ਼ਨ ਦੇਖਣ ਨੂੰ ਮਿਲੇਗੀ। ਬਾਕੀ ਕੈਟਾਗਰੀ ਵਾਈਜ਼ ਵੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ, ਜਿਵੇਂ ਕਿ ਐਸ ਟੀ ਐਸ ਸੀ ਨੂੰ ਪੰਜ ਸਾਲ ਦੀ ਰਿਲੈਕਸੇਸ਼ਨ ਦਿੱਤੀ ਗਈ ਹੈ, O B C non creamy layer ਨੂੰ ਵੀ ਦਿੱਤੀ ਗਈ ਹੈ ਜੀ, ਐਂਡ ਪਰਸਨਸ ਵਿਦ ਡਿਸੇਬਿਲਿਟੀਜ਼ ਨੂੰ ਵੀ ਦਸ ਸਾਲ ਦੀ ਜਿਹੜੀ ਏਜ ਰਿਲੈਕਸੇਸ਼ਨ ਹੈਗੀ ਹੈ ਜੀ, ਉਹ ਦਿੱਤੀ ਗਈ ਹੈ। ਜੇਕਰ ਤੁਸੀਂ ਗੱਲ ਕਰਦੇ ਹੋ P R T and T G T ਦੀ, ਇਹਨਾਂ ਦੋਨਾਂ ਵਿੱਚ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਸੀਟੈਟ ਪਾਸ ਹੋਣ ਦੀ ਯੋਗਤਾ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ P R T ਦੀ। ਸਭ ਤੋਂ ਪਹਿਲਾਂ ਆਪਾਂ ਪ੍ਰਾਇਮਰੀ ਟੀਚਰ ਜਾਂ ਫਿਰ E T T teacher ਦੀ ਗੱਲ ਕਰਾਂਗੇ, ਉਸ ਤੋਂ ਬਾਅਦ T G T teacher, ਉਸ ਤੋਂ ਬਾਅਦ ਅਸੀਂ P G T ਟੀਚਰ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਪ੍ਰਾਇਮਰੀ ਟੀਚਰ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਬਾਰ੍ਹਵੀਂ ਜਮਾਤ ਪਾਸ ਕੀਤੀ ਹੋਵੇ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਨੰਬਰਾਂ ਦੇ ਨਾਲ ਤੇ ਤੁਹਾਡੇ ਕੋਲ ਦੋ ਸਾਲਾਂ ਦਾ ਜਿਹੜਾ ਡੀਐਲਐਡ ਦਾ ਕੋਰਸ ਹੈਗਾ ਆ, ਜਿਹਨੂੰ ਤੁਸੀਂ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਕਹਿ ਦਿੰਦੇ ਹੋ, ਈਟੀਟੀ ਕਹਿ ਦਿੰਦੇ ਹੋ, ਜਾਂ ਫਿਰ ਤੁਹਾਡੇ ਕੋਲ ਚਾਰ ਸਾਲਾਂ ਦਾ ਜਿਹੜਾ ਐਲੀਮੈਂਟਰੀ ਵਾਲਾ ਬੀਐਡ ਕੋਰਸ ਕੀਤਾ ਹੋਣਾ ਚਾਹੀਦਾ ਆ, ਜਾਂ ਫਿਰ ਤੁਸੀਂ ਦੋ ਸਾਲ ਦਾ ਡਿਪਲੋਮਾ ਇਨ ਐਜੂਕੇਸ਼ਨ ਕੀਤਾ ਹੋਵੇ ਸਪੈਸ਼ਲ ਐਜੂਕੇਸ਼ਨ ਵਾਲਾ, ਫਿਰ ਤੁਸੀਂ ਐਲੀਜੀਬਲ ਹੈਗੇ ਹੋ PRT ਟੀਚਰ ਬਣਨ ਦੇ ਲਈ। ਬਟ ਇਹਦੇ ਵਿੱਚ ਵੀ ਇੱਕ ਕੰਡੀਸ਼ਨ ਹੈਗੀ ਆ ਕਿ ਤੁਸੀਂ ਸੀਟੈਟ ਦਾ ਪੇਪਰ ਵਨ ਜਿਹੜਾ ਪਾਸ ਹੈਗਾ ਜੀ, ਉਹ ਜ਼ਰੂਰ ਕੀਤਾ ਹੋਵੇ ਐਂਡ ਇਸ ਦੇ ਨਾਲ ਨਾਲ ਤੁਹਾਡੀ ਐਬਿਲਿਟੀ ਹੋਵੇ ਟੀਚ ਕਰਨ ਦੀ ਇੰਗਲਿਸ਼ ਐਂਡ ਹਿੰਦੀ ਦੇ ਵਿੱਚ। ਹੁਣ ਅਸੀਂ ਗੱਲ ਕਰ ਲੈਂਦੇ ਹਾਂ TGT ਟੀਚਰ ਦੀ। TGT ਟੀਚਰ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਗ੍ਰੈਜੂਏਸ਼ਨ ਤਾਂ ਕੀਤੀ ਹੀ ਹੋਵੇ ਤੇ ਪਰਸੈਂਟੇਜ ਤੁਹਾਡੀ ਹੋਣੀ ਚਾਹੀਦੀ ਹੈ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਐਂਡ ਇਸ ਤੋਂ ਬਾਅਦ ਸਬਜੈਕਟ ਕੰਸਰਨ ਦੇ ਵਿੱਚ ਵੀ ਤੁਹਾਡੇ ਜਿਹੜੇ ਨੰਬਰ ਨੇ ਪੰਜਾਹ ਪ੍ਰਤੀਸ਼ਤ ਹੋਣੇ ਚਾਹੀਦੇ ਨੇ, ਓਵਰਆਲ ਤਾਂ ਹੋਣੇ ਹੀ ਚਾਹੀਦੇ ਨੇ। ਜਿਵੇਂ ਮੰਨ ਲਓ ਤੁਸੀਂ ਬਣਨਾ ਆ ਅੰਗਰੇਜ਼ੀ ਟੀਚਰ, ਅੰਗਰੇਜ਼ੀ ਟੀਚਰ ਬਣਨ ਦੇ ਲਈ ਵੀ ਤੁਹਾਡੇ ਇਲੈਕਟਿਵ ਜਾਂ ਫਿਰ ਇੰਗਲਿਸ਼ ਲਿਟਰੇਚਰ ਦੇ ਵਿੱਚ ਵੀ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਨੇ ਐਂਡ ਓਵਰਆਲ ਵੀ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਨੇ। ਬੀਐਡ ਦੇ ਵਿੱਚ ਵੀ ਪੰਜਾਹ ਪ੍ਰਤੀਸ਼ਤ ਨੰਬਰ ਜ਼ਰੂਰ ਹੋਣ ਐਂਡ ਸੀਟੈਟ ਦਾ ਜਿਹੜਾ ਪੇਪਰ ਟੂ ਹੈਗਾ ਜੀ, ਉਹ ਵੀ ਕੁਆਲੀਫਾਈ ਕੀਤਾ ਹੋਵੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਮੈਥ ਦੀ। ਮੈਥ ਜਿਹੜਾ ਸਬਜੈਕਟ ਹੈਗਾ ਜੀ, ਤੁਸੀਂ ਤਿੰਨ ਸਾਲ ਜਾਂ ਫਿਰ ਛੇ ਸਮੈਸਟਰ ਜ਼ਰੂਰ ਪੜ੍ਹਿਆ ਹੋਵੇ। ਇਸ ਤੋਂ ਇਲਾਵਾ ਫਿਜ਼ਿਕਸ ਵਰਗਾ ਜਿਹੜਾ ਸਬਜੈਕਟ ਹੈਗਾ ਜੀ, ਘੱਟੋ ਘੱਟ ਇੱਕ ਸਾਲ ਜਾਂ ਫਿਰ ਦੋ ਸਮੈਸਟਰ ਪੜ੍ਹਿਆ ਹੋਵੇ ਐਂਡ ਇੱਕ ਸਬਜੈਕਟ ਪੜ੍ਹਿਆ ਹੋਵੇ ਕੈਮਿਸਟਰੀ, ਇਲੈਕਟ੍ਰੋਨਿਕਸ, ਕੰਪਿਊਟਰ ਸਾਇੰਸ ਜਾਂ ਫਿਰ ਸਟੈਟਿਸਟਿਕਸ ਵਿੱਚੋਂ। TGT ਸਾਇੰਸ ਦੇ ਵਿੱਚ ਅਪਲਾਈ ਕਰਨ ਦੇ ਲਈ biology, life science, botany, zoology ਵਿੱਚੋਂ ਇੱਕ ਸਬਜੈਕਟ ਤਾਂ ਪੜ੍ਹਿਆ ਹੀ ਹੋਵੇ ਲਗਭਗ ਤਿੰਨ ਸਾਲ ਜਾਂ ਫਿਰ ਛੇ ਸਮੈਸਟਰ। ਇੱਕ ਐਡੀਸ਼ਨਲ ਸਬਜੈਕਟ ਦੀ ਵੀ ਇਹਨਾਂ ਨੇ ਗੱਲ ਕੀਤੀ ਹੈ, ਜਿਵੇਂ ਕਿ chemistry, botany, zoology. T G T S S T ਦੀ ਜੇਕਰ ਗੱਲ ਕਰੀਏ ਤਾਂ ਇਹਦੇ ਵਿੱਚੋਂ ਚਾਰ ਸਬਜੈਕਟਾਂ ਦੀ ਗੱਲ ਕੀਤੀ ਗਈ ਹੈ। ਇਹਨਾਂ ਚਾਰ ਸਬਜੈਕਟਾਂ ਦੇ ਵਿੱਚੋਂ ਤੁਸੀਂ ਕੋਈ ਦੋ ਸਬਜੈਕਟ ਪੜ੍ਹੇ ਹੋਣ ਐਂਡ ਇਹਨਾਂ ਦੋ ਸਬਜੈਕਟਾਂ ਦੀ ਜੇਕਰ ਮੈਂ ਗੱਲ ਕਰਾਂ, ਜਿਵੇਂ history, geography, economics, political science ਵਿੱਚੋਂ ਹਿਸਟਰੀ ਜਾਂ ਫਿਰ ਜੀਓਗ੍ਰਾਫੀ, ਇਹਨਾਂ ਵਿੱਚੋਂ ਇੱਕ ਸਬਜੈਕਟ ਤਾਂ ਲਾਜ਼ਮੀ ਹੋਵੇ। ਇਸ ਤੋਂ ਇਲਾਵਾ ਹੋਰ ਕੋਈ ਵੀ ਸਬਜੈਕਟ ਹੋ ਸਕਦਾ ਆ। ਭਾਵ ਇਹ ਕਿ ਤੁਸੀਂ ਗ੍ਰੈਜੂਏਸ਼ਨ ਵਿੱਚੋਂ ਇਹਨਾਂ ਵਿੱਚੋਂ ਕੋਈ ਵੀ ਜਿਹੜੇ ਦੋ ਸਬਜੈਕਟਸ ਨੇ ਉਹ ਪੜ੍ਹੇ ਹੋਣ, ਬਟ ਇੱਕ ਸਬਜੈਕਟ ਹਿਸਟਰੀ ਜਾਂ ਫਿਰ ਜੀਓਗ੍ਰਾਫੀ ਵਿੱਚੋਂ ਇੱਕ ਤਾਂ ਹੋਣਾ ਹੀ ਚਾਹੀਦਾ ਹੈ। TGT ਇੰਗਲਿਸ਼ ਦੀ ਜੇਕਰ ਗੱਲ ਕਰੀਏ ਤਾਂ ਜਿਹੜਾ ਇੰਗਲਿਸ਼ ਲਿਟਰੇਚਰ ਜਾਂ ਫਿਰ ਇੰਗਲਿਸ਼ ਇਲੈਕਟਿਵ ਦਾ ਜਿਹੜਾ ਸਬਜੈਕਟ ਹੈਗਾ ਜੀ, ਉਹ ਤੁਸੀਂ ਤਿੰਨ ਸਾਲ ਜਾਂ ਫਿਰ ਛੇ ਸਮੈਸਟਰ ਪੜ੍ਹਿਆ ਹੋਵੇ। TGT ਹਿੰਦੀ ਦੀ ਜੇਕਰ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਇਲੈਕਟਿਵ ਸਬਜੈਕਟ ਹੈਗਾ ਜੀ, ਉਹ ਤਿੰਨ ਸਾਲ ਜਾਂ ਫਿਰ ਛੇ ਸਮੈਸਟਰ ਪੜ੍ਹਿਆ ਹੋਵੇ। TGT ਸੰਸਕ੍ਰਿਤ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਵੀ ਸੇਮ ਚੀਜ਼ ਦੇਖਣ ਨੂੰ ਮਿਲਦੀ ਹੈ, ਇਲੈਕਟਿਵ ਦਾ ਵਿਸ਼ਾ ਤਿੰਨ ਸਾਲ ਜਾਂ ਫਿਰ ਛੇ ਸਮੈਸਟਰ ਪੜ੍ਹਿਆ ਹੋਵੇ। PGT ਦੀ ਗੱਲ ਕਰ ਲੈਂਦੇ ਹਾਂ, ਪੋਸਟ ਗ੍ਰੈਜੂਏਟ ਟੀਚਰ ਜਿਹਨੂੰ ਤੁਸੀਂ ਕਹਿੰਦੇ ਹੋ ਜਾਂ ਫਿਰ ਲੈਕਚਰਰ ਵੀ ਕਹਿ ਦਿੰਦੇ ਹੋ। ਜਨਰਲ ਕ੍ਰਾਈਟੇਰੀਆ ਤਾਂ ਇਹੀ ਦੇਖਣ ਨੂੰ ਮਿਲੇਗਾ ਕਿ ਤੁਸੀਂ ਮਾਸਟਰਸ ਕੀਤੀ ਹੋਵੇ, ਐਮ ਏ ਐਮ ਐਸ ਸੀ ਜ਼ਰੂਰ ਕੀਤੀ ਹੋਵੇ ਪੰਜਾਹ ਪ੍ਰਤੀਸ਼ਤ ਨੰਬਰਾਂ ਦੇ ਨਾਲ। ਬੀਐਡ ਦੇ ਵਿੱਚ ਵੀ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਨੇ। ਸਬਜੈਕਟ ਵਾਈਜ਼ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਜਿਵੇਂ ਮੰਨ ਲਓ ਤੁਸੀਂ ਪੀਜੀਟੀ ਇੰਗਲਿਸ਼ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮਾਸਟਰਸ ਕੀਤੀ ਹੋਵੇ ਇੰਗਲਿਸ਼ ਦੇ ਵਿੱਚ, ਪਲੱਸ ਗ੍ਰੈਜੂਏਸ਼ਨ ਲੈਵਲ ਤੇ ਵੀ ਤੁਸੀਂ ਇਲੈਕਟਿਵ ਦਾ ਜਿਹੜਾ ਵਿਸ਼ਾ ਹੈਗਾ ਆ ਜੀ, ਉਹ ਪੜ੍ਹਿਆ ਹੋਣਾ ਜ਼ਰੂਰੀ ਹੈ। ਪਹਿਲਾਂ ਇਹ ਕੰਡੀਸ਼ਨ ਦੇਖਣ ਨੂੰ ਨਹੀਂ ਮਿਲਦੀ ਸੀਗੀ, ਬਟ ਇਸ ਵਾਰ ਕੰਡੀਸ਼ਨ ਜਿਹੜੀ ਹੈਗੀ ਆ, ਇਹ ਤੁਹਾਨੂੰ ਦੇਖਣ ਨੂੰ ਮਿਲੇਗੀ। ਪੀਜੀਟੀ ਹਿੰਦੀ ਦੇ ਵਿੱਚ ਵੀ ਸੇਮ, ਮਾਸਟਰਸ ਕੀਤੀ ਹੋਵੇ ਹਿੰਦੀ ਦੇ ਵਿੱਚ ਤੇ ਗ੍ਰੈਜੂਏਸ਼ਨ ਵੀ ਕੀਤੀ ਹੋਵੇ ਹਿੰਦੀ ਦੇ ਵਿੱਚ। ਪੀਜੀਟੀ ਮੈਥਮੈਟਿਕਸ ਦੇ ਵਿੱਚ ਮਾਸਟਰਸ ਕੀਤੀ ਹੋਵੇ ਮੈਥਮੈਟਿਕਸ ਦੇ ਵਿੱਚ ਜਾਂ ਫਿਰ ਅਪਲਾਈਡ ਮੈਥਮੈਟਿਕਸ ਦੇ ਵਿੱਚ, ਪਲੱਸ ਗ੍ਰੈਜੂਏਸ਼ਨ ਦੇ ਵਿੱਚ ਵੀ ਮੈਥ ਪੜ੍ਹਿਆ ਹੋਵੇ। ਪੀਜੀਟੀ ਫਿਜ਼ਿਕਸ ਦੇ ਵਿੱਚ ਤੁਸੀਂ ਮਾਸਟਰਸ ਕੀਤੀ ਹੋਵੇ ਫਿਜ਼ਿਕਸ, ਅਪਲਾਈਡ ਫਿਜ਼ਿਕਸ, ਇਲੈਕਟ੍ਰੋਨਿਕਸ ਜਾਂ ਫਿਰ ਨਿਊਕਲੀਅਰ ਫਿਜ਼ਿਕਸ ਦੇ ਵਿੱਚ ਤੇ ਗ੍ਰੈਜੂਏਸ਼ਨ ਕੀਤੀ ਹੋਵੇ ਫਿਜ਼ਿਕਸ ਦੇ ਵਿੱਚ। ਕੈਮਿਸਟਰੀ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਮਾਸਟਰਸ ਕੀਤੀ ਹੋਵੇ ਕੈਮਿਸਟਰੀ ਜਾਂ ਫਿਰ ਬਾਇਓ ਕੈਮਿਸਟਰੀ ਦੇ ਵਿੱਚ ਤੇ ਗ੍ਰੈਜੂਏਸ਼ਨ ਦੇ ਵਿੱਚ ਵੀ ਕੈਮਿਸਟਰੀ ਪੜ੍ਹੀ ਹੋਵੇ। ਬਾਇਓਲੋਜੀ ਦੀ ਜੇਕਰ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਬੋਟਨੀ, ਜ਼ੂਲੋਜੀ ਜਾਂ ਫਿਰ ਲਾਈਫ ਸਾਇੰਸ, ਜੈਨੇਟਿਕਸ ਤਾਂ ਪੜ੍ਹਿਆ ਹੀ ਹੋਵੇ, ਜਾਂ ਫਿਰ ਕਹਿ ਸਕਦੇ ਹਾਂ ਇਹਨਾਂ ਦੀ ਮਾਸਟਰਸ ਕੀਤੀ ਹੋਵੇ ਇਹਨਾਂ ਵਿੱਚੋਂ ਕਿਸੇ ਵੀ ਇੱਕ ਦੀ, ਪਲੱਸ ਗ੍ਰੈਜੂਏਸ਼ਨ ਕੀਤੀ ਹੋਵੇ ਬਾਇਓਲੋਜੀ ਦੇ ਵਿੱਚ। ਕਮਰਸ ਦੇ ਵਿੱਚ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਮਾਸਟਰਸ ਡਿਗਰੀ ਕੀਤੀ ਹੋਵੇ ਕਮਰਸ ਦੇ ਵਿੱਚ। ਪੀਜੀਟੀ ਇਕਨੋਮਿਕਸ ਦੇ ਵਿੱਚ ਅਪਲਾਈ ਕਰਨ ਦੇ ਲਈ ਇਕਨੋਮਿਕਸ, ਅਪਲਾਈਡ ਇਕਨੋਮਿਕਸ ਜਾਂ ਫਿਰ ਬਿਜ਼ਨਸ ਇਕਨੋਮਿਕਸ ਦੇ ਵਿੱਚ ਤੁਸੀਂ ਮਾਸਟਰਸ ਜ਼ਰੂਰ ਕੀਤੀ ਹੋਵੇ। ਲਾਇਬ੍ਰੇਰੀਅਨ ਦੇ ਵਿੱਚ ਅਪਲਾਈ ਕਰਨ ਦੇ ਲਈ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਲਾਇਬ੍ਰੇਰੀ ਸਾਇੰਸ ਦੇ ਵਿੱਚ, ਜਾਂ ਫਿਰ ਗ੍ਰੈਜੂਏਸ਼ਨ ਕੀਤੀ ਹੋਵੇ ਪਲੱਸ ਇੱਕ ਸਾਲ ਦਾ ਡਿਪਲੋਮਾ ਕੀਤਾ ਹੋਵੇ ਲਾਇਬ੍ਰੇਰੀ ਸਾਇੰਸ ਵਾਲਾ। ਫਿਜ਼ੀਕਲ ਐਜੂਕੇਸ਼ਨ ਟੀਚਰ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਚਾਰ ਸਾਲਾਂ ਦਾ ਜਿਹੜਾ ਇੰਟੀਗ੍ਰੇਟਿਡ ਕੋਰਸ ਹੈਗਾ ਆ, ਬੀਪੀਐਡ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਉਹ ਕੀਤਾ ਹੋਵੇ, ਜਾਂ ਫਿਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਪਲੱਸ ਬੀਪੀਐਡ ਕੀਤੀ ਹੋਵੇ। ਬਾਕੀ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਤੁਹਾਨੂੰ ਇੱਕ ਟੈਸਟ ਪਾਸ ਕਰਨਾ ਪੈਣਾ ਆ। ਟੈਸਟ ਪਾਸ ਕਰਨ ਤੋਂ ਬਾਅਦ ਤੁਹਾਨੂੰ ਇੰਟਰਵਿਊ ਦੇ ਵਿੱਚ ਵੀ ਅਪੀਅਰ ਹੋਣਾ ਪੈਣਾ ਆ। ਉਸ ਤੋਂ ਬਾਅਦ ਹੀ ਜਿਹੜੀ ਸਿਲੈਕਸ਼ਨ ਹੈਗੀ ਆ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਪਹਿਲਾਂ ਟੈਸਟ ਹੋਏਗਾ, ਫਿਰ ਇੰਟਰਵਿਊ ਹੋਣੀ ਹੈ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ। ਬਾਕੀ ਜਿਹੜੀ ਜਾਣਕਾਰੀ ਹੈਗੀ ਹੈ ਜੀ, ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.